ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 74ਵਾਂ ਦਿਨ। ਅੱਜ 31 ਪੇਚਾਂ ਵਿੱਚੋਂ ਪੇਚ ਵਾਲੀ ਦਸਤਾਰ ਸਜਾ ਕੇ ਦਿਖਾਵਾਂਗੇ। ਦਸਤਾਰ ਨੂੰ ਗਿੱਲੀ ਕਰਨ ਤੋਂ ਬਾਅਦ ਚੋਂ ਦਸਤਾਰ ਦੀ 2 ਗਿੱਠ ਇੰਚ ਚੌੜੀ ਪੂਣੀ ਕਰ ਲੈਣੀ ਹੈ। ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ ਮੇਰੇ ਵੀਰੋ। ਖੱਬੇ ਪਾਸੇ ਜੋੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਰੱਖ ਕੇ ਅਸੀਂ ਬੇਸ ਸਜਾ ਲੈਣਾ ਹੈ ਤੇ ਅਸੀਂ ਦਸਤਾਰ ਸਜਾਉਣੀ ਸ਼ੁਰੂ ਕਰਾਂਗੇ। ਇੱਕ ਦੇ 6-6 ਲੜ ਬਣਾਉਣੇ ਨੇ ਸਾਰੀ ਦਸਤਾਰ ਦੇ ਵਿੱਚ, ਦੋਨੋਂ ਪੱਲੇ ਬਰਾਬਰ ਕਰਨੇ ਨੇ। ਸਾਰੇ ਲੜ ਉੱਪਰੋਂ ਲੈ ਕੇ ਨੀਚੇ ਤੱਕ ਬਰਾਬਰ ਹੋਣੇ ਚਾਹੀਦੇ ਨੇ। ਉੱਪਰਲੇ ਲੜਾਂ ਦੀ ਸਪੇਸ ਵੀ ਬਰਾਬਰ ਹੋਣੀ ਚਾਹੀਦੀ ਹੈ। ਇੱਕ ਇੱਕ ਕਰਕੇ ਸਾਰੇ ਲੜ ਰੱਖਣੇ ਨੇ ਤੇ ਉੱਪਰੋਂ ਵੀ ਦਸਤਾਰ ਨੂੰ ਪਿੰਚ ਕਰਾਂਗੇ। 1 ਮਿੰਟ ਦੀ ਵੀਡੀਓ 'ਚ ਸਾਰੀ ਚੀਜ਼ਾਂ ਨਹੀਂ ਸਮਝਾਈਆਂ ਜਾ ਸਕਦੀਆਂ, ਇਸ ਲਈ ਪੂਰੀ ਵੀਡੀਓ YouTube ਤੇ ਜਾ ਕੇ ਦੇਖ ਲਿਓ, ਲਿੰਕ ਬਾਇਓ ਦੇ ਵਿੱਚ ਆ। ਜਿਹੜੇ ਵੀ ਲੜ ਰੱਖਣੇ ਨੇ ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈ, ਜਿੱਦਾਂ ਮੈਂ ਹੱਥ ਨਾਲ ਕੱਢ ਰਿਹਾ ਤੁਸੀਂ ਵੀ ਕੱਢਣਾ ਹੈ। ਫਿਰ ਉਸ ਤੋਂ ਬਾਅਦ ਸਿਲਾਈ ਨਾਲ ਸਾਰੀ ਦਸਤਾਰ ਨੂੰ ਅਸੀਂ ਪੇਚਾਂ ਵਿੱਚੋਂ ਪੇਚ ਵਾਲੀ ਦਸਤਾਰ ਦੇ ਵਿੱਚ ਕਨਵਰਟ ਕਰ ਦੇਣਾ ਹੈ, ਜਿੱਦਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਹੈ। ਤੇ ਆਖਰੀ ਲੜ ਦਾ ਇੱਕ ਲੜ ਬਣਾ ਕੇ ਪਿੱਛੇ ਤੱਕ ਸਾਫ਼ ਕਰਕੇ ਰੱਖ ਦੇਣਾ ਹੈ। ਦੂਜੇ ਸ਼ੀਸ਼ੇ ਦੇ ਕੇ ਸਾਰੇ ਲੜਾਂ ਨੂੰ ਸਾਫ਼ ਕਰਾਂਗੇ ਹਰ ਇੱਕ ਹਿੱਸੇ ਤੋਂ। ਫਿਰ 3D ਕਰਨ ਤੋਂ ਬਾਅਦ ਚੋਂ ਅਸੀਂ ਦਸਤਾਰ ਦਾ ਕਲਗੀ ਵਾਲਾ ਪੇਚ ਇਸ ਤਰੀਕੇ ਨਾਲ ਕਰਕੇ ਪਿੰਨ ਦੀ ਹੈਲਪ ਨਾਲ ਲਗਾ ਦੇਣਾ ਹੈ। ਜੇਕਰ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।